ਜਲੰਧਰ ਵਿੱਚ ਹੋਈ ਦਰਿੰਦਗੀ ਅਤੇ ਹੈਵਾਨੀਅਤ ਨੇ ਪੰਜਾਬ ਅਤੇ ਪੰਜਾਬੀਅਤ ਨੂੰ ਸ਼ਰਮਸਾਰ ਕੀਤਾ। ਧਰਮ ਕੋਈ ਵੀ ਮਾੜਾ ਨਹੀਂ ਹੁੰਦਾ, ਧਰਮ ਨੂੰ ਚਲਾਉਣ ਵਾਲੇ, ਧਰਮ ਦੀ ਵਿਆਖਿਆ ਕਰਨ ਵਾਲੇ ਮਾੜੇ ਨਹੀਂ ਹੁੰਦੇ, ਚਾਹੇ ਉਹ ਧਰਮ ਸਿੱਖ ਹੈ, ਚਾਹੇ ਉਹ ਧਰਮ ਹੈ ਈਸਾਈ, ਚਾਹੇ ਜੈਨ ਜੈਨੀ ਨੇ, ਚਾਹੇ ਬੁੱਧ ਧਰਮ ਤੋਂ ਬਿਲੋਂਗ ਕਰਦੇ ਨੇ, ਚਾਹੇ ਹਿੰਦੂ ਧਰਮ ਨੂੰ ਬਿਲੋਂਗ ਕਰਦੇ ਨੇ। ਲੇਕਿਨ ਜੋ ਖੁਲਾਸੇ ਹੋਏ ਨੇ, ਉਸਨੇ ਸਾਰੇ ਹੀ ਲੋਕਾਂ ਦੇ ਦਿਲਾਂ ਨੂੰ ਝੰਜੋੜ ਦਿੱਤਾ। ਹਰਮਿੰਦਰ ਸਿੰਘ ਰਿੰਪੀ, ਜਿਸ ਵੱਲੋਂ ਇਹ ਹੈਵਾਨੀਅਤ, ਇਹ ਦਰਿੰਦਗੀ ਕੀਤੀ ਗਈ, ਉਸ ਬੱਚੀ ਦੇ ਨਾਲ ਜਬਰ ਜਨਾਹ ਹੋਇਆ। ਜਬਰ ਜਨਾਹ ਤੋਂ ਬਾਅਦ ਉਸ ਦਾ ਦਰਿੰਦਗੀ ਦੇ ਨਾਲ, ਬੇਰਹਿਮੀ ਦੇ ਨਾਲ ਗਲਾ ਘੁੱਟ ਕੇ ਕਤਲ ਕਰ ਦਿੱਤਾ ਗਿਆ। ਹਾਲਾਂਕਿ ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੁਤਾਹੀ ਕੀਤੀ ਗਈ, ਉਸ ਉੱਤੇ ਵੀ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਮੌਕੇ ਤੇ ਲੋਕ ਇਨਵੈਸਟੀਗੇਸ਼ਨ ਕਰਨ ਆਏ ਸੀ, ਉਹਨਾਂ ਨੂੰ ਸਦਾ ਲਈ ਪੱਕੇ ਤੌਰ ਤੇ ਮੁਅੱਤਲ ਕਰ ਦੇਣਾ ਚਾਹੀਦਾ ਹੈ। ਇਹ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ, ਕਿਉਂਕਿ ਅਠਾਈ ਦਸੰਬਰ ਨੂੰ ਵੱਡੇ ਪੱਧਰ ਤੇ ਜਲੰਧਰ ਬੰਦ ਕਰਨ ਦਾ ਸੱਦਾ ਵੱਖ-ਵੱਖ ਜਥੇਬੰਦੀਆਂ ਵੱਲੋਂ ਦੇ ਦਿੱਤਾ ਗਿਆ ਹੈ। ਲੜਕੀ ਦੀ ਮਾਂ ਵੱਲੋਂ ਵਾਰ-ਵਾਰ ਭੁੱਬਾਂ ਮਾਰ ਕੇ ਕਿਹਾ ਜਾ ਰਿਹਾ ਹੈ ਕਿ ਹਰਮਿੰਦਰ ਸਿੰਘ ਰਿੰਪੀ ਨੂੰ ਮੌਤ ਦੀ ਸਜ਼ਾ ਜਲਦ ਤੋਂ ਜਲਦ ਹੋਣੀ ਚਾਹੀਦੀ ਚਾਹੀਦੀ ਹੈ। ਉਧਰ ਸ਼ੀਤਲ ਅੰਗੁਰਾਲ ਅਤੇ ਹੋਰ ਵੱਡੇ ਆਗੂਆਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਕੋਈ ਵੀ ਕੋਈ ਵਕੀਲ ਜਿਹੜਾ ਹੈ, ਉਹ ਹਰਮਿੰਦਰ ਸਿੰਘ ਰਿੰਪੀ ਦਾ ਕੇਸ ਨਾ ਲੜੇ, ਜੇਕਰ ਉਹ ਲੜਦਾ ਹੈ ਅਸੀਂ ਉਸ ਦਾ ਵਿਰੋਧ ਕਰਾਂਗੇ। ਇਹ ਤਾਂ ਫਿਰ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗੇਗਾ ਕਿਸ ਤਰ੍ਹਾਂ ਦੀ ਦਰਿੰਦਗੀ ਹੋਈ, ਕਿਸ ਤਰ੍ਹਾਂ ਇਹ ਕੰਮ, ਇਸ ਸਾਰੇ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਸ ਤਰ੍ਹਾਂ ਲਾਸ਼ ਨੂੰ ਜਿਹੜਾ ਹੈ ਬਾਥਰੂਮ ਦੇ ਵਿੱਚ ਛੁਪਾਇਆ ਗਿਆ। ਇਹ ਸਾਰੀਆਂ ਗੱਲਾਂ ਦਾ ਖੁਲਾਸਾ ਜਿਹੜਾ ਹੈ ਪੰਜਾਬੀਓ, ਇਹ ਹੋਵੇਗਾ ਨੌਂ ਦਿਨਾਂ ਦੇ ਰਿਮਾਂਡ ਤੇ। ਇਲਾਜ ਤੋਂ ਬਾਅਦ ਅਦਾਲਤ ਨੇ ਨੌਂ ਦਿਨਾਂ ਦਾ ਰਿਮਾਂਡ ਦਿੱਤਾ ਹੈ ਪੰਜਾਬ ਪੁਲਿਸ ਨੂੰ। ਪੰਜਾਬ ਪੁਲਿਸ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਖੁਲਾਸੇ ਹੋਣਗੇ। ਕਿਸ ਦੇ ਕਹਿਣ ਤੇ ਜਾਂ ਆਪਣੀ ਹਵਸ ਨੂੰ ਮਿਟਾਉਣ ਦੇ ਲਈ ਉਸ ਦੇ ਨਾਲ ਨੰਨ੍ਹੀ ਮੁੰਨੀ ਧੀ ਦੇ ਨਾਲ ਜਬਰ ਜਨਾਹ ਕੀਤਾ ਗਿਆ, ਫਿਰ ਉਸ ਦੀ ਆਵਾਜ਼ ਨੂੰ ਖਾਮੋਸ਼ ਕਰਨ ਦੇ ਲਈ ਉਸ ਦਾ ਕਤਲ ਕਰ ਦਿੱਤਾ ਗਿਆ। ਮਾਂ ਦਾ ਭੁੱਬਾਂ ਮਾਰ-ਮਾਰ ਕੇ ਬੁਰਾ ਹਾਲ ਹੈ। ਸਾਰੇ ਹੀ ਪਾਰਟੀਆਂ ਦੇ ਆਗੂ ਲਗਾਤਾਰ ਮਾਂ ਦਾ ਹਾਲ ਚਾਲ ਪੁੱਛ ਰਹੇ ਨੇ, ਉਸ ਬੱਚੀ ਦੇ ਪਰਿਵਾਰ ਦੇ ਦੁੱਖ ਦੇ ਵਿੱਚ ਸ਼ਰੀਕ ਹੋ ਰਹੇ ਨੇ ਅਤੇ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਆਮ ਆਦਮੀ ਪਾਰਟੀ ਦੇ ਮਹਿੰਦਰ ਭਗਤ ਜੀ, ਉਹਨਾਂ ਵੱਲੋਂ ਵੀ ਪਰਿਵਾਰ ਨੂੰ ਵਿਸ਼ਵਾਸ ਦਵਾਇਆ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਕਾਰਵਾਈ, ਅਸੀਂ ਵੀ ਫਾਂਸੀ ਦੀ ਜਿਹੜੀ ਮੰਗ ਕਰਾਂਗੇ। ਹੁਣ ਹੈ ਕਾਨੂੰਨ ਦੇ ਹੱਥ ਵਿੱਚ। ਪੱਤਰਕਾਰਾਂ ਪੱਤਰਕਾਰ ਭਾਈਚਾਰਾ ਵੀ ਲਗਾਤਾਰ ਅਪਰੋਚ ਕਰ ਗਿਆ ਹੈ, ਪੱਤਰਕਾਰ ਵੀ ਲਗਾਤਾਰ ਮੰਗ ਕਰ ਰਹੇ ਨੇ ਪ੍ਰਸ਼ਾਸਨ ਤੋਂ, ਕਾਨੂੰਨ ਤੋਂ ਕਿ ਐਲਿਸ ਹਰਮਿੰਦਰ ਸਿੰਘ ਰਿੰਪੀ ਨੂੰ ਮੌਤ ਦੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਹਾਲਾਂਕਿ ਮਾਤਾ ਵੱਲੋਂ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਨੂੰ ਚੌਂਕ ਦੇ ਖੜਾ ਖੜਾ ਕਰਕੇ ਇਸ ਨੂੰ ਗੋਲੀ ਮਾਰੀ ਜਾਣੀ ਚਾਹੀ ਜਾਣੀ ਚਾਹੀਦੀ ਹੈ। ਚਲੋ, ਇਸ ਤਰ੍ਹਾਂ ਦਾ ਕਾਨੂੰਨ ਨਹੀਂ ਕਰੇਗਾ, ਲੇਕਿਨ ਚਾਹੇ ਉਹ ਕਿਸੇ ਵੀ ਧਰਮ ਤੋਂ ਬਿਲੋਂਗ ਕਰਦਾ ਹੈ, ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਕਿ ਧਰਮ ਕੋਈ ਮਾੜਾ ਨਹੀਂ ਹੁੰਦਾ, ਨਾ ਹੀ ਧਰਮ ਨੂੰ ਧਰਮ ਨੂੰ ਚਲਾਉਣ ਵਾਲੇ ਲੋਕ ਮਾੜੇ ਹੁੰਦੇ ਨੇ। ਲੋਕ ਮਾੜੇ ਹੁੰਦੇ ਨੇ ਜਿਨ੍ਹਾਂ ਦੇ ਮਨ ਦੇ ਵਿੱਚ ਹੈਵਾਨੀਅਤ ਹੈ, ਜਿਨ੍ਹਾਂ ਦੀ ਨੀਤ ਮਾੜੀ ਹੈ, ਜਿਨ੍ਹਾਂ ਦਾ ਕਰੈਕਟਰ ਸਹੀ ਨਹੀਂ ਹੈ, ਜਿਨ੍ਹਾਂ ਦਾ ਜਿਹੜੇ ਚਰਿੱਤਰਹੀਣ ਨੇ, ਜਿਹੜੇ ਕਰੈਕਟਰਲੈਸ ਨੇ, ਉਹੀ ਅਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਗੱਲ ਅਸੀਂ ਇਕੱਲੇ ਪੰਜਾਬ ਦੀ ਨਹੀਂ ਗੱਲ ਕਰਦੇ, ਗੱਲ ਅਸੀਂ ਭਾਰਤ ਦੀ ਨਹੀਂ ਕਰਦੇ, ਅਸੀਂ ਗੱਲ ਸਾਰੇ ਸੰਸਾਰ ਦੀ ਕਰਦੇ ਹਾਂ। ਇਹੋ ਜਿਹੇ ਦਰਿੰਦੇ ਦਰਿੰਦਗੀ ਭਰੀਆਂ ਹਰਕਤਾਂ ਕਰਦੇ ਨੇ ਅਤੇ ਉਹਨਾਂ ਨੂੰ ਕਾਨੂੰਨ ਸਜ਼ਾ ਦੇਵੇਗਾ ਅਤੇ ਦੇਣੀ ਬਣਦੀ ਵੀ ਹੈ। ਨੌਂ ਦਿਨਾਂ ਦੇ ਰਿਮਾਂਡ ਤੇ ਚਲੇ ਗਏ ਨੇ। ਨੌਂ ਦਿਨਾਂ ਦੇ ਰਿਮਾਂਡ ਤੋਂ ਬਾਅਦ ਪਤਾ ਲੱਗੇਗਾ ਕਿ ਕਿਸ ਤਰ੍ਹਾਂ ਹੈਵਾਨੀਅਤ, ਕਿਸ ਤਰ੍ਹਾਂ ਜਬਰ ਜਨਾਹ ਕੀਤਾ ਗਿਆ ਹਰਮਿੰਦਰ ਸਿੰਘ ਰਿੰਪੀ ਵੱਲੋਂ। ਹਾਲਾਂਕਿ ਲੋਕ ਇਲਜ਼ਾਮ ਲਗਾ ਰਹੇ ਨੇ ਕਿ ਸਿੱਖ ਹੁਣ ਆਪਣੀ ਆਵਾਜ਼ ਬੁਲੰਦ ਨਹੀਂ ਕਿਉਂ ਨਹੀਂ ਕਰ ਰਹੇ, ਕਿਉਂਕਿ ਪਿਛਲੇ ਦਿਨਾਂ 'ਚ ਹਰਵੀਰ ਦਾ ਕਤਲ ਹੋਇਆ ਸੀ, ਉਸ ਦੇ ਨਾਲ ਵੀ ਦਰਿੰਦਗੀ ਕੀਤੀ ਗਈ ਸੀ। ਪ੍ਰਵਾਸੀ ਜਿਸ ਦਾ ਨਾਮ ਯਾਦਵ ਦੱਸਿਆ ਗਿਆ ਹਲਕਾ ਹੁਸ਼ਿਆਰਪੁਰ ਤੋਂ, ਉਸ ਵੇਲੇ ਸਾਰੇ ਪੰਜਾਬੀਆਂ ਨੇ ਕਈ ਪਿੰਡਾਂ ਦੇ ਵਿੱਚ ਮਤੇ ਪਾਏ ਕਿ ਜਿਹੜੇ ਪ੍ਰਵਾਸੀ ਨੇ ਉਹ ਪਿੰਡਾਂ ਦੇ ਵਿੱਚ ਨਹੀਂ ਰਹਿਣੇ ਚਾਹੀਦੇ, ਪੰਜਾਬ ਦੇ ਵਿੱਚ ਨਹੀਂ ਰਹਿਣੇ ਚਾਹੀਦੇ। ਕੁਝ ਜਥੇਬੰਦੀਆਂ, ਕੁਝ ਕਿਸਾਨ ਆਗੂ ਪ੍ਰਵਾਸੀਆਂ ਦੇ ਹੱਕ ਵਿੱਚ ਖੜ ਗਏ ਕਿ ਸਾਰੇ ਪ੍ਰਵਾਸੀ ਇਸ ਤਰ੍ਹਾਂ ਦੇ ਨਹੀਂ ਹੁੰਦੇ, ਸਾਰੇ ਪ੍ਰਵਾਸੀ ਨੂੰ ਇੱਕੋ ਰਸਤੇ ਨਹੀਂ ਲੰਘਾਉਣਾ ਚਾਹੀਦਾ। ਲੇਕਿਨ ਹੁਣ ਜਿਸ ਤਰ੍ਹਾਂ ਇਹ ਗੁਰਸਿੱਖ ਬੰਦੇ ਨੇ ਇਹ ਕਾਰਾ ਕੀਤਾ ਹੈ, ਕੌਮ ਜ਼ਰੂਰ ਸ਼ਰਮਸਾਰ ਹੈ, ਲੇਕਿਨ ਕੌਮ ਇੱਕ ਥਾਪੜ ਕੇ ਖੜ ਗਏ ਨੇ ਉਸ ਬੱਚੀ ਦੇ ਮਾਤਾ ਦੇ ਹੱਕ ਵਿੱਚ ਅਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਅੱਡੀ ਚੋਟੀ ਦਾ ਜ਼ੋਰ ਲਗਾਵਾਂਗੇ, ਖਰਚ ਵੀ ਕਰਾਂਗੇ, ਜਿੰਨੀ ਦੇਰ ਤੱਕ ਉਸ ਨੂੰ ਫਾਂਸੀ ਦੀ ਸਜ਼ਾ ਨਹੀਂ ਹੋ ਜਾਂਦੀ।